18-19 ਲੀਟਰ ਦੀ ਮਾਲਕ ਸੀ ਇਹਦੀ ਮਾਂ।
ਇਹਦੀ ਮਾਂ?
ਹਾਂ।
ਠੀਕ ਆ ਬਾਈ, ਬਿਲਕੁਲ ਹਨਾ ਬਾਈ। ਊਂ ਵੀ ਬਾਈ ਤੇਰੀ ਮਿਹਨਤ ਵੀ ਬੋਲਦੀ ਆ ਹਨਾ, ਸੋਹਣਾ ਤਿਆਰ ਹੋਈ ਜਾਂਦਾ। ਰੇਟ ਆਪਾਂ ਕੀ ਕਰਾਂਗੇ ਇਹਦਾ ਹਨਾ ਜਿਹੜਾ?
ਰੇਟ ਬਾਈ ਜਾਇਜ਼ ਜਿਹਾ ਹੀ ਕਰਾਂਗੇ।
ਠੀਕ, ਕਾਰਨ ਬਣ ਗਿਆ ਬਾਈ ਕਹਿੰਦਾ ਵੀ ਆਪਾਂ ਇਹਨੂੰ ਸੇਲ ਕਰਨਾ ਏ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਆਪਣੇ ਪਿੰਡ ਲੋਪੋ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਬਾਈ ਰੰਗੂ ਦੇ ਫਾਰਮ ਦੇ ਉੱਪਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਇੱਕ ਬਹੁਤ ਹੀ ਕਿਰਤੀ ਸੱਜਣ ਆ, ਬਾਈ ਨੇ ਬਹੁਤ ਰੀਝ ਨਾਲ ਜਿਹੜਾ ਇਹ ਤੁਸੀਂ ਸਕਰੀਨ ਦੇ ਉੱਪਰ ਕੱਟਾ ਦੇਖ ਰਹੇ ਹੋ, ਬਾਈ ਨੇ ਪਾਲਿਆ ਏ। ਅੱਜ ਕੋਈ ਕਾਰਨ ਬਣ ਗਿਆ, ਬਾਈ ਕਹਿੰਦਾ ਵੀ ਆਪਾਂ ਇਹਨੂੰ ਸੇਲ ਕਰਨਾ ਏ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਮਾਂ ਦਾ ਰਿਕਾਰਡ ਰਿਕੂਡ ਕਿੱਦਾਂ ਦਾ ਸੀ, ਕਿੰਨੇ ਟਾਈਮ ਦਾ ਹੋ ਗਿਆ ਏ ਤੇ ਕੀ ਬਾਈ ਰੇਟ ਰੂਟ ਕਰਦਾ ਹਨਾ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਰੰਗੂ, ਜਿਵੇਂ ਅਸੀਂ ਤਾਂ ਜਾਣਦੇ ਆ ਨਾ ਵੀ ਆਪਾਂ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ ਬਾਈ ਹਨਾ।
ਹਾਂਜੀ।
ਤੇ ਬਹੁਤ ਸਾਰੇ ਸੱਜਣ ਜਿਹੜੇ ਵੀਡੀਓ ਦੇਖਣਗੇ, ਆਪਾਂ ਉਹਨਾਂ ਨੂੰ ਪਹਿਲਾਂ ਦੱਸ ਦਈਏ ਵੀ ਆਪਣਾ ਕੋਈ ਵਪਾਰ ਦਾ ਕੰਮ ਆ ਕਿ ਬਾਈ ਘਰੇਲੂ ਕੰਮ ਆ?
ਨਹੀਂ ਨਹੀਂ ਬਾਈ, ਆਪਾਂ ਪਾਲਣ ਵਾਸਤੇ ਲਿਆ ਸੀ।
ਠੀਕ ਆ ਬਾਈ।
ਪਾਲਣਾ ਸੀ ਵੀ ਰੱਖਾਂਗੇ ਘਰੇ, ਗਰੀਬ ਬੰਦੇ ਆ।
ਠੀਕ ਆ ਬਾਈ। ਤੇ ਬਾਈ ਜੇ ਗੱਲਬਾਤ ਕਰ ਲਈਏ ਹਨਾ ਵੀ ਇਹ ਆਪਣੇ ਘਰੇ ਜੰਮਿਆ ਕਿ ਆਪਾਂ ਲਿਆ ਸੀ ਕਿਤੇ ਬਾਈ?
ਇਹ ਬਾਈ ਬੱਚਾ ਲਿਆ ਸੀ।
ਠੀਕ ਹੈ, ਛੋਟਾ ਜਿਹਾ ਲਿਆ।
ਛੋਟਾ ਜਿਹਾ ਲਿਆ ਸੀ ਸ਼ੌਂਕ ਨਾਲ ਪਾਲਣ ਵਾਸਤੇ।
ਠੀਕ ਆ ਬਾਈ। ਤੇ ਬਾਈ ਕਿਵੇਂ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕੀ ਆ ਵੀ ਉਹਨਾਂ ਨੇ ਦੱਸਿਆ ਹੋਊਗਾ, ਬਾਕੀ ਤੂੰ ਦੇਖੀ ਵੀ ਹੋਊਗਾ ਨਾ ਮੱਝ?
18-19 ਲੀਟਰ ਦੀ ਮਾਲਕ ਸੀ ਇਹਦੀ ਮਾਂ।
ਇਹਦੀ ਮਾਂ?
ਹਾਂ।
ਠੀਕ ਆ ਬਾਈ। ਤੇ ਬਾਈ ਕਿੰਨੇ ਚਿਰ ਦਾ ਹੋ ਗਿਆ ਰੰਗੂ ਹੁਣ?
ਇਹ ਬਾਈ ਅੱਜ 18 ਮਹੀਨਿਆਂ ਦਾ ਹੋ ਗਿਆ।
18 ਮਹੀਨਿਆਂ ਦਾ ਹਨਾ।
ਹਾਂ।
ਤੇ ਮੈਂ ਕਹਿੰਦਾ ਬਾਈ ਤੂੰ ਤਾਂ ਦਿਨ ਗਿਣ ਗਿਣ ਕੇ ਪਾਲਿਆ ਹੋਊਗਾ ਕਿ ਨਹੀਂ?
ਕੱਲਾ ਕੱਲਾ ਦਿਨ ਗਿਣਿਆ ਬਾਈ।
ਬਿਲਕੁਲ ਹਨਾ ਬਾਈ। ਊਂ ਵੀ ਬਾਈ ਤੇਰੀ ਮਿਹਨਤ ਵੀ ਬੋਲਦੀ ਆ ਹਨਾ, ਸੋਹਣਾ ਤਿਆਰ ਹੋਈ ਜਾਂਦਾ ਹਨਾ।
ਹਾਂ।
ਤੇ ਬਾਈ ਹੁਣ ਕਿੰਨੀ ਉਮਰ ਹੋ ਗਈ ਪੂਰੀ ਇਹਦੀ?
18 ਮਹੀਨਿਆਂ ਦੀ।
18 ਮਹੀਨਿਆਂ ਦੀ। ਤੇ ਊਂ ਬਾਈ ਕਿਵੇਂ ਖੋਲਣ ਖਾਲਣ ਨੂੰ ਠੰਡਾ ਪੂਰਾ?
ਹਾਂ ਹਾਂ ਬਾਈ, ਠੰਡਾ।
ਕੋਈ ਬੁੜੀਆਂ ਬਾੜੀਆਂ ਖੋਲੀ ਫਿਰਨ, ਕੋਈ ਚੱਕਰ ਨਹੀਂ?
ਨਾ ਨਾ, ਕੋਈ।
ਠੀਕ ਆ ਨਾ ਬਾਈ। ਤੇ ਬਾਈ ਕਿਵੇਂ ਉਹਨਾਂ ਦੀ ਜਿਹੜੀ ਮਾਂ ਤੁਸੀਂ ਤੇ ਦੇਖੀ ਹੋਊਗੀ, ਕਿਵੇਂ ਵਾਹਵਾ ਚੰਗੇ ਬਾਡੇ ਬੂਡੇ ਦੀ ਮੱਝ ਸੀਗੀ?
ਬਹੁਤ ਕੱਦ ਕਾਠ ਦੀ ਸੀ ਬਾਈ, ਬਹੁਤ। ਇਹਨੇ ਵੀ ਬਹੁਤ ਕਰਨਾ, ਹਜੇ ਤਾਂ ਮਹੀਨੇ 18 ਦਾ ਹਜੇ ਬਾਈ।
ਠੀਕ ਆ ਬਾਈ।
ਇਹ ਜੋ 3 ਸਾਲਾਂ ਦਾ ਹੋ ਗਿਆ ਤਾਂ ਆਪਣੇ ਸਿਰ ਜਿੱਡਾ ਉੱਚਾ ਹੋ ਜਾਣਾ।
ਠੀਕ ਆ ਬਾਈ ਹਨਾ। ਤੇ ਜੇ ਹੁਣ ਆਪਾਂ ਗੱਲਬਾਤ ਕਰ ਲਈਏ ਵੀ ਰੇਟ ਆਪਾਂ ਕੀ ਕਰਾਂਗੇ ਇਹਦਾ ਹਨਾ ਜਿਹੜਾ?
ਰੇਟ ਬਾਈ ਜਾਇਜ਼ ਜਿਹਾ ਹੀ ਕਰਾਂਗੇ।
ਠੀਕ ਆ ਬਾਈ।
ਕੋਈ ਮਜਬੂਰੀ ਬਣ ਗਈ ਬਸ।
ਠੀਕ ਆ ਬਾਈ। ਤੇ ਆਪਾਂ ਮਾੜਾ ਤੋਰ ਦਈਏ ਇਹਨੂੰ ਹਨਾ, ਪਿੱਠ ਪੁੜਾ ਜਿਹਾ ਦਿਖਾ ਦਿੰਦੇ ਇਹਦਾ ਆਪਾਂ ਇੱਕ ਵਾਰੀ ਹਨਾ। ਤੇ ਲਓ ਵੀ ਬਹੁਤ ਸਾਰੇ ਸੱਜਣ ਹਨਾ ਜਿਹੜੇ ਸ਼ੌਕੀਨ ਹੋਣਗੇ ਬੂਰੇ ਕੱਟੇ ਦੇ, ਤੇ ਉਹ ਬਾਈ ਨੂੰ ਮੈਂ ਕਹਿੰਦਾ ਬਾਈ ਧਲਿਆਰਾ ਤਲੂਰਾ ਅੱਜ ਹੀ ਪਾਇਆ ਤੇ ਹਨਾ?
ਅੱਜ ਹੀ, ਅੱਜ ਹੀ।
ਤੇ ਲੈ ਚੱਲ ਉੱਥੇ, ਕੋਈ ਨਹੀਂ, ਖੁਰਨੀ ਦੇ, ਖੁਰਨੀ ਕੋਲ ਲੈ ਚੱਲ ਬਾਈ।
ਪਾਇਆ ਹੀ ਨਹੀਂ ਕਿਤੇ ਧਲਿਆਰਾ ਇਹਦੇ।
ਬਾਕੀ ਸੋਹਣਾ ਹਨਾ ਤਿਆਰ। ਉਮਰ ਬਾਈ ਦੱਸੀ ਇਹਦੀ ਹਜੇ?
18 ਮਹੀਨੇ ਆ।
18 ਮਹੀਨੇ ਹਨਾ।
ਹੋਰ।
ਤੇ
ਆ ਜਾ, ਆ ਜਾ।
ਬਾਕੀ ਜਗ੍ਹਾ ਵੀ ਬਾਈ ਕੋਲ ਦੇਖ ਲਓ ਹਨਾ, ਉਨੀ ਕੀ ਇੱਕ ਪਸ਼ੂ ਵਾਲ ਕੋਈ ਆ ਹਨਾ।
ਬਸ।
ਤੇ ਥੋੜਾ ਬਾਈ ਐ ਵੀ ਆਪਣਾ ਕੱਢਦੇ ਕੁੱਟਦੇ ਆਪਾਂ ਘੱਟ ਹਨਾ, ਇੱਥੇ ਇੰਨੀ ਥਾਂ ਤੇ ਹੀ ਰਹਿੰਦਾ ਹਨਾ।
ਇੰਨੇ ਥਾਂ ਤੇ ਹੀ ਖੜਾ ਬਾਈ।
ਜੇ ਕਿਤੇ ਕੋਈ ਖੁੱਲੇ ਖਾਲੇ ਵਾਲਾ ਬੰਦਾ ਲੈ ਜਾਵੇ ਫੇਰ ਤਾਂ ਮੈਂ ਕਹਿੰਦਾ ਇਹਨੂੰ ਸਵਰਗ ਹੀ ਮਿਲ ਜਾਣਾ ਕਿ ਨਹੀਂ?
ਇਹਦਾ ਸਵਰਗ ਹੀ ਮਿਲ ਜਾਣਾ ਬਾਈ, ਇੰਨੇ ਥਾਂ 'ਚ ਹੀ ਖੜਾ।
ਹਾਂ, ਤੇ ਬਾਈ ਇਹ ਜੇ ਗੱਲਬਾਤ ਕਰ ਲਈਏ, ਆਪਣਾ ਨੰਬਰ ਤੇ ਆਪਣੀ ਲੋਕੇਸ਼ਨ ਬੋਲ ਦਿਓ, ਆਪਣਾ ਘਰ ਕਿੱਥੇ ਹੈਗਾ, ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨਾ ਨੂੰ ਥੋੜਾ ਸੌਖਾ ਹੋ ਜਾਵੇ ਬਾਈ।
ਬਾਈ ਬੱਸ ਅੱਡੇ ਦੇ ਨੇੜੇ, ਬੱਸ ਸਟੈਂਡ ਦੇ ਮਗਰਲੇ ਪਾਸੇ।
ਠੀਕ ਹੈ ਬਾਈ।
ਆਪਣਾ ਘਰ ਆ ਗੰਗਾ ਦੇ ਉੱਤੇ।
ਗੰਗਾ ਦੇ ਹਨਾ। ਤੇ ਮੋਬਾਈਲ ਨੰਬਰ ਬੋਲ ਦੀਂ ਬਾਈ।
98140 24586।
ਬਾਕੀ ਬਾਈ ਦਾ ਜਿਹੜਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਜਿਹੜੇ ਵੀ ਸੱਜਣ ਹਨਾ ਕੋਈ ਇਹਦੇ ਸ਼ੌਕੀਨ ਆ ਤੇ ਉਹ ਉਹਨਾਂ ਨੂੰ ਇਹਦੇ ਬਾਰੇ ਪਤਾ ਹੀ ਆ ਨਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਵੀ ਜਾਣਕਾਰੀ ਲੈਣੀ ਹੈ, ਕੋਈ ਤਸੱਲੀ ਪਰਖ ਕਰਨੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।